ਜੂਗੀ। ਐਸ ਆਰ ਵਗੈਰਾ ਲੱਗੀ ਹੁੰਦੀ ਹੈਗੀ ਤੇ ਉਹ ਸਾਰੀ ਲਹਿ ਜੂਗੀ ਇਹਦੇ ਵਿੱਚੋਂ, ਫਿਰ ਚੰਗੀ ਤਰ੍ਹਾਂ ਕੜਾ ਇਹ ਪੱਟਿਆ ਜਾਊਗਾ। ਮੰਨ ਕੇ ਚਲੋ ਸਪਲਾਈ ਆ ਗਈ, ਪਾਵਰ ਆ ਗਈ ਹਨਾ, ਬਸ ਪਾਵਰ ਦੇ ਦਿੱਤੀ ਸੀ ਇਹਦੇ ਵਿੱਚ, ਤੇ ਉਹਦੇ ਕਾਰਨ ਜਿਹੜਾ ਵੂਫਰ ਖੜਾ ਰਹਿ ਗਿਆ ਤੇ ਵੂਫਰ ਸ਼ਾਰਟ ਹੋ ਗਿਆ। ਨਾਲ ਦੀ ਨਾਲ ਵੋਲਟ ਜ਼ਿਆਦਾ ਮਿਲ ਗਏ, ਪ੍ਰੋਟੈਕਸ਼ਨ ਵੀ ਨਹੀਂ ਕਰਿਆ ਐਂਪਲੀਫਾਇਰ ਨੇ ਤੇ ਇਹਨੂੰ ਉਡਾਤਾ, ਬਿਲਕੁਲ ਖਰਾਬ ਕਰਤਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਆਂਗੇ। ਲੋ ਵੀ ਦੋਸਤੋ, ਅੱਜ ਆਪਣੇ ਕੋਲ ਆਇਆ ਕਿੱਕਰ ਦਾ ਸਬਵੂਫਰ, ਜਿਹਦੀ ਕਿ ਕੋਇਲ ਬਿਲਕੁਲ ਸ਼ਾਰਟ ਹੋਈ ਵੀ ਆ, ਤੇ ਇਹ ਤੁਹਾਨੂੰ ਅੰਦਰ ਜੰਪਿੰਗ ਕਰਕੇ ਵੀ ਦਿਖਾ ਦਿੰਦਾ। ਤੇ ਇਹਦੀ ਕੋਇਲ ਸ਼ਾਰਟ ਹੋਈ ਆ ਜਦੋਂ ਆਪਾਂ ਲਾਉਣੇ ਆਗੇ ਤੇ ਐਂਪਲੀਫਾਇਰ ਨੂੰ ਵੀ ਦਿੱਕਤ ਦਿੰਦਾ। ਅੱਜ ਆਪਾਂ ਇਹਨੂੰ ਪੱਟਣਾ ਗਾ ਤੇ ਦੇਖਦੇ ਆ ਨਾ ਕੀ ਕੁਝ ਕਿੱਦਾਂ ਕਿੱਦਾਂ ਖਰਾਬ ਹੁੰਦਾ। ਆਪਣੇ ਕੋਲ ਵੀ ਇਹ ਮੰਨ ਕੇ ਚੱਲੋ ਵੀ ਪਹਿਲਾਂ ਹੋਰ ਕਈ ਕੰਪਨੀ ਦੇ ਆਏ ਆ ਤੇ ਪੋਇਨਰ ਦੇ ਵੀ ਆਪਾਂ ਰਿਪੇਅਰ ਕਰਿਆ ਸੀ। ਕਿੱਕਰ ਦਾ ਐਤਕੀ ਪੱਟ ਕੇ ਦੇਖਣਾ ਥੋੜਾ ਜਿਹਾ ਦਿੱਕਤ ਕੀ ਆ, ਤੇ ਇਹਦੇ ਵਿੱਚ ਥੋੜ੍ਹੀਆਂ ਚੀਜ਼ਾਂ ਦਾ ਫਰਕ ਹੈ ਹਨਾ, ਤੇ ਨੀਚੋਂ ਫਰਕ ਆ ਤੇ ਉਤਲੀ ਸਾਈਡ ਤੋਂ। ਤੇ ਦੇਖਦੇ ਇਹਨੂੰ ਹੁਣ ਆਪਾਂ ਕੱਢਦੇ ਆ ਤੇ ਕਿੱਦਾਂ ਕਿੱਦਾਂ ਕੱਲੀ ਕੱਲੀ ਚੀਜ਼ ਇਹਦੀ ਖੁੱਲਦੀ ਆ। ਠੀਕ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਦੋਸਤੋ, ਠੀਕ ਆ। ਤੇ ਕਿੱਦਾਂ ਕਿੱਦਾਂ ਆਪਾਂ ਪੱਟਦੇ ਆ। ਤੇ ਹੁਣ ਆਪਾਂ ਇਹਨੂੰ ਮੇਨ ਇਹਦਾ ਪਹਿਲਾਂ ਕੜਾ ਲਾਹੀਏ ਤੇ ਉਹ ਦੇਖਦੇ ਆ।
ਲਓ ਵੀ ਦੋਸਤੋ, ਪਹਿਲਾਂ ਆਪਾਂ ਇਹਨੂੰ ਹੁਣ ਹੀਟ ਦੇ ਕੇ ਨਾ ਤੇ ਆਪਾਂ ਦੇਖਦੇ ਹਾਂ ਇਹਦਾ ਕੜਾ ਫੇਰ ਲਊਗਾ, ਕਿਉਂਕਿ ਗਲੂ ਵਗੈਰਾ ਜਿਹੜੀ ਲੱਗੀ ਹੁੰਦੀ ਹੈ ਇਹਦੇ ਉੱਤੇ ਤੇ ਉਹ ਸਾਰੀ ਹਟ ਜਾਊਗੀ। ਐਸ ਆਰ ਵਗੈਰਾ ਲੱਗੀ ਹੁੰਦੀ ਹੈਗੀ ਤੇ ਉਹ ਸਾਰੀ ਲਹਿ ਜੂਗੀ ਇਹਦੇ ਵਿੱਚੋਂ, ਫਿਰ ਚੰਗੀ ਤਰ੍ਹਾਂ ਕੜਾ ਇਹ ਪੱਟਿਆ ਜਾਊਗਾ। ਤੇ ਦੇਖਦੇ ਹਾਂ ਇਹਦੇ ਵਿੱਚ ਕਿੰਨੇ ਇੰਚੀ ਕੋਇਲ ਨਿਕਲਦੀ ਹੈ ਤੇ ਕੀ ਕੁਝ ਹੁੰਦਾ। ਕਿਉਂਕਿ ਠੰਡ ਦਾ ਟਾਈਮ ਆ, ਥੋੜਾ ਜ਼ਿਆਦਾ ਪਲਾਸਟਿਕ ਵੀ ਤੁਹਾਨੂੰ ਪਤਾ ਜ- ਉਹ ਕੈੜਾ ਹੋ ਜਾਂਦਾ ਹੈਗਾ। ਅੱਜ ਦੇਖਦੇ ਹਾਂ ਫਿਰ ਇਹ ਚ ਕੋਇਲ ਦਾ ਕਿੱਡਾ ਕੁ ਸਮਾਨ ਨਿਕਲਦਾ। ਪੋਇਨਰ ਚ ਪਤਾ ਆਪਾਂ ਦੇਖਿਆ ਹੋਇਆ, ਸੋਨੀ ਵਗੈਰਾ ਤਾਂ ਤੁਹਾਨੂੰ ਪਤਾ ਆਮ ਗੱਲ ਆ, ਸੋਨੀ ਵਗੈਰਾ ਤਾਂ ਬਹੁਤ ਜ਼ਿਆਦਾ ਹਨਾ, ਤੇ ਕਿੱਕਰ ਬਹੁਤ ਘੱਟ ਸ਼ਾਰਟ ਹੁੰਦਾ ਗਿਣਤੀ ਦੇ ਵਿੱਚ ਜੇ ਆਪਾਂ ਗੱਲ ਕਰੀਏ, ਕਿੱਕਰ ਬਹੁਤ ਘੱਟ ਸ਼ਾਰਟ ਹੁੰਦਾਗਾ। ਜ਼ਿਆਦਾਤਰ ਵੀ ਹੋਰ ਕੰਪਨੀਆਂ ਜ਼ਿਆਦਾ ਆਪਣੇ ਕੋਲ ਸਬਵੂਫਰ ਆਉਂਦੇ ਆ। ਤੇ ਬਸ ਲੱਗ ਗਿਆ ਹੁਣ ਤਾਂ ਗੂੰਦੀ ਛੱਡਣ। ਲਓ ਜੀ, ਕੜਾ ਤਾਂ ਆਪਾਂ ਪੱਟ ਲਿਆ ਨਾ। ਲਓ ਜੀ, ਕੜਾ ਦਾ ਬਣਿਆ ਬਣਾਇਆ ਆਪਣਾ ਪੂਰਾ ਸੈੱਟ ਆ ਗਿਆ। ਹੁਣ ਆਪਾਂ ਇਹਦਾ ਪਰਦਾ ਕਿਸੇ ਲੋਟ ਮੰਨ ਕੇ ਚਲੋ, ਪਰਦਾ ਵੀ ਐਸ ਆਰ ਨਾਲ ਹੀ ਲੱਗਿਆ ਹੁੰਦਾ, ਇਹਨੂੰ ਵੀ ਆਪਾਂ ਨੂੰ ਸੇਕ ਦੇ ਕੇ ਲਾਹੁਣਾ ਪੈਣਾ ਪਿਆਰ ਨਾਲ। ਦੋਸਤੋ, ਜਿੱਦਾਂ ਕਿ ਆਪਾਂ ਪਹਿਲਾਂ ਦੇਸੀ ਵੂਫਰਾਂ ਦੇ ਪਰਦੇ ਪਾੜ ਦਿੰਦੇ ਆ ਨਾ, ਤੇ ਇਹਨਾਂ ਦੇ ਆਪਾਂ ਪਾੜ ਨਹੀਂ ਸਕਦੇ ਕਿਉਂਕਿ ਇਹਨਾਂ ਦੇ ਮਿਲਦੇ ਹੀ ਹੈ ਨਹੀਂਗੇ। ਆਪਾਂ ਵੀ ਆਪਾਂ ਨੂੰ ਵੀ ਪਤਾ ਇਹ ਗੱਲ ਦਾ।
ਇਹ ਚੀਜ਼ਾਂ ਦੇ ਪਰਦੇ ਕੰਪਨੀ ਮੇਡ ਕੋਈ ਵੀ J B L, J B L ਦੀ ਚਲੋ ਕਾਪੀ ਬਹੁਤ ਆ ਗਈ, J B L ਦਾ ਤਾਂ ਫੇਰ ਵੀ ਚਲੋ ਸਮਾਨ ਮਿਲਣ ਲੱਗ ਗਿਆ ਹਨਾ। ਜਿੱਦਾਂ ਕਿ ਉਹਦੀ ਕਾਪੀ ਹੁਣ ਪਰਦਾ ਉਹਦੇ ਨਾਲ ਦਾ ਆਉਣ ਲੱਗ ਗਿਆ, ਕੈਪ J B L ਦੀ ਲਾ ਕੇ ਆਪਾਂ ਲਾ ਦੇਈਦੀ ਆ। ਜ਼ਿਆਦਾ ਕੈੜਾ ਹੋਇਆ ਹੋਇਆ ਉਹਦੇ ਕਰਕੇ ਆ, ਐਸ ਆਰ ਜ਼ਿਆਦਾ ਲੱਗੀ ਵੀ ਆ। ਜੇ ਆਪਾਂ ਇਹ ਤਿੱਖੀ ਚੀਜ਼ ਲਾਵਾਂਗੇ ਨਾ, ਇਹਨੇ ਸਾਰਾ ਖਰਾਬ ਹੋ ਜਾਣਾ, ਪਰਦਾ ਹੀ ਪਾੜ ਜਾਣਾ ਇਹਦਾ। ਜ਼ਿਆਦਾਤਰ ਤਾਂ ਵੀ ਇਹਨੂੰ ਹੱਥ ਨਾਲ ਕਰੋ ਤਾਂ ਚੰਗੀ ਗੱਲ ਆ। ਲਓ ਜੀ, ਇਹ ਹੁਣ ਆਪਣਾ ਪਰਦਾ ਤਾਂ ਲਹਿਣ ਲੱਗ ਗਿਆ। ਇਹ ਮੇਨ ਕੰਮ ਮੰਨ ਕੇ ਚੱਲੋ ਵੀ ਹੀਟ ਦਾ ਹੀ ਮੇਨ ਕੰਮ ਆ, ਜਿਹੜਾ ਹੀਟ ਗਨ ਨਾਲ ਆਪਾਂ ਗਰਮ ਕਰਕੇ ਲਾਹਾਂਗੇ ਨਾ, ਉਹਦੇ ਨਾਲ ਜਮਾਂ ਸਹੀ ਲਹਿੰਦਾ ਇਹ। ਲਓ ਜੀ, ਇਹ ਚੀਜ਼ਾਂ ਵੀ ਆਪਾਂ ਮੰਨ ਕੇ ਚੱਲੋ ਵੀ ਆਪਾਂ ਹੁਣ ਸਾਰਾ ਇਹ ਲਾ ਲਿਆ। ਜਿਹੜਾ ਹੁਣ ਨਿਚਲੇ ਹਿੱਸੇ ਦੀ ਗੱਲ ਕਰੀਏ ਆਪਾਂ, ਨਿਚਲੇ ਹੁਣ ਸਪਾਈਡਰ ਆ ਮੇਨ ਹਨਾ, ਸਪਾਈਡਰ ਦੇ ਉੱਤੇ ਲਾ ਰੱਖਿਆ ਅਰਲਾ ਟਾਈਡ, ਅਰਲਾ ਟਾਈਡ ਲਾ ਰੱਖੀ ਆ। ਹੁਣ ਦੇਖਦੇ ਆਪਾਂ ਜੇ ਥੱਲੋਂ ਵੀ ਸੇਕ ਨਾਲ ਸੈੱਟ ਆਉਂਦਾ ਹੋਇਆ। ਤਾਂ ਕਿੱਕਰ ਦੀ ਜਿਹੜੀ ਬਾਡੀ ਆ ਦੋਸਤੋ, ਬਾਡੀ ਬਹੁਤ ਘੈਂਟ ਬਣੀ ਹੋਈ ਆ ਇਹਦੀ। ਤੇ ਬਾਕੀ ਦੋਸਤੋ, ਜੇ ਤੁਸੀਂ ਕੱਲ੍ਹ ਨੂੰ ਮੰਨ ਕੇ ਚੱਲੋ ਖੁਦ ਵੀ ਇਹ ਚੀਜ਼ ਆਪਾਂ ਖੋਲ੍ਹਣੀ ਆ ਕਰਨੀ ਆ, ਵੀ ਕਦੇ ਵੀ ਆਪਾਂ ਨੂੰ ਕੋਈ ਦਿੱਕਤ ਆਉਂਦੀ ਆ, ਤੇ ਗਨ ਜਿਹੜੀ ਤੁਹਾਨੂੰ ਹੀਟ ਵਾਸਤੇ ਗੰਨ ਵੀ ਪ੍ਰੋਪਰ ਪੂਰੀ ਫੁੱਲ ਤੁਹਾਨੂੰ ਤੇਜ਼ ਚਾਹੀਦੀ ਹੈ। ਵੀ ਮੰਨ ਕੇ ਚੱਲੋ ਇਹ ਤਾਂ ਬਹੁਤ ਜ਼ਿਆਦਾ ਸੇਕ ਆਏਗਾ ਨਾ ਦਾ ਸਾਡੀ ਦਾ, ਵੀ ਸੇਕ ਜ਼ਿਆਦਾ ਚਾਹੀਦਾ ਫੇਰ ਹੀ ਉਹਦੇ ਵਿੱਚੋਂ ਪੱਟਿਆ ਜਾਊ, ਨਹੀਂ ਨਹੀਂ।
ਕਵੈਲ ਤਾਂ ਕੁਲਦੀਪ ਮੰਨ ਕੇ ਚੱਲ ਵੀ ਸਪਾਈਡਰ ਹੋ ਸਕਦਾ ਤਾਂ ਮੈਂ ਕਹਿੰਦਾ ਸਪਾਈਡਰ ਦੇ ਨਾਲ ਕੱਢੀਏ, ਪਰ ਸਪਾਈਡਰ ਦੇ ਉੱਤੇ ਅਰਲਾਈਟ ਲੱਗੀ ਵੀ ਆ। ਅਰਲਾਈਟ ਦੋਸਤੋ ਥੋੜੀ ਜ਼ਿਆਦਾ ਕੈੜੀ ਹੈਗੀ। ਤੇ ਹੁਣ ਆਪਾਂ ਇਹਨੂੰ ਮੇਨ ਮੰਨ ਕੇ ਚੱਲੋ ਆਪਾਂ ਇਹਨੂੰ ਸਪਾਈਡਰ ਨਵਾਂ ਲਾ ਦਾਂਗੇ ਇਹਦੇ। ਸਪਾਈਡਰ ਤਾਂ ਬਹੁਤ ਜ਼ਿਆਦਾ ਹਾਰਡ ਇਹਦਾ। ਮੇਨ ਤੁਸੀਂ ਦੋਸਤੋ ਪਰਦਾ ਬਚਾਉਣਾ ਇਹਦਾ, ਹੋਰ ਕੋਈ ਚੱਕਰ ਨਹੀਂ। ਕਵੈਲ ਤਾਂ ਹੋਰ ਕਵੈਲ ਵੀ ਆ ਜੂਗੀ, ਪਰਦਾ ਮੇਨ ਦੱਸਿਆ ਵੀ ਤੁਹਾਨੂੰ ਪਰਦਾ ਨਹੀਂ ਮਿਲਣਾ। ਸਪਾਈਡਰ ਵੀ ਲੱਗ ਜੂਗਾ, ਸਪਾਈਡਰ ਵੀ ਤੁਹਾਨੂੰ ਹੋਰ ਮਿਲ ਜੂਗਾ ਤੇ ਪਰ ਜਿਹੜਾ ਪਰਦਾ ਉਹ ਨਹੀਂ ਮਿਲਣਾ। ਲਓ ਜੀ, ਇਹ ਆਪਾਂ ਹੁਣ ਕੱਢ ਲਿਆ। ਲਓ ਜੀ, ਆਹ ਚੈੱਕ ਕਰੋਗੇ ਨਾ ਹਨਾ, ਕਵੈਲ ਵੀ ਤੁਹਾਨੂੰ ਦਿਖਾਉਣਾਗਾ। ਸਪਾਈਡਰ ਆ ਨਾ ਜਿਹੜਾ ਆਪਾਂ ਕਹਿ ਦਿੰਦੇ ਨਾ ਵੀ ਕੀ ਫਰਕ ਹੈ ਸਪਾਈਡਰ, ਤੁਸੀਂ ਐਂ ਦੇਖੋ ਸਪਾਈਡਰ ਦੇ ਵਿੱਚ ਜਾਨ ਕਿੰਨੀ ਜ਼ਿਆਦਾ ਹਨਾ, ਨਿਰੀ ਜਾਲੀ ਆ, ਕੱਲਾ ਕੱਲਾ ਧਾਗਾ ਨਾ ਜਿਹੜਾ ਦੇ ਵਿੱਚੋਂ, ਇਹ ਧਾਗਾ ਦੇਖੋ ਇਹਦਾ ਦਸ ਦਾ ਸਪਾਈਡਰ ਦਾ ਵੀ ਐ ਨਾ ਜਿਹੜਾ ਆਪਾਂ ਆਮ ਸਪਾਈਡਰ ਹੁੰਦਾ ਆਪਾਂ ਜੇ ਐਦਾਂ ਖਿੱਚਦੇ ਆ ਉਹ ਪਾੜ ਜਾਂਦਾ, ਪਰ ਇਹ ਬਹੁਤ ਜ਼ਿਆਦਾ ਹਾਰਡ ਆ। ਤੇ ਆਪਾਂ ਗੱਲ ਕਰੀਏ ਇਹਦੇ ਬੋਰ ਦੀ ਹਨਾ, ਤੇ ਮੇਨ ਪੂਰੀ ਡੇਢ ਇੰਚੀ ਕੋਇਲ ਆਪਾਂ ਜੇ ਕਹਿ ਸਕੀਏ ਡੇਢ ਇੰਚੀ ਕੋਇਲ ਇਹਦੇ ਵਿੱਚ। ਤੇ ਆਹ ਵੀ ਕੋਇਲ, ਕੋਇਲ ਚੈੱਕ ਕਰੋ। ਸਿਰਫ ਆਪਾਂ ਨੂੰ ਮੇਨ ਲੋੜ ਇਹਦੀ ਆ ਜਿਹੜਾ ਆਹ ਇਹਦਾ ਪੜਦਾ, ਕਵੈਲ ਸਪਾਈਡਰ ਤੇ ਮਿਲ ਵੀ ਜਾਂਦੇ ਆ। ਆਹ ਕਵੈਲ ਚੈੱਕ ਕਰੋ, ਡੇਢ ਇੰਚੀ ਕਵੈਲ ਆ, ਬਿਲਕੁਲ ਕਾਲੀ ਹੋ ਚੁੱਕੀ ਹੈ। ਕਾਲੀ ਵੀ ਕਾਰਨ ਇਹਦਾ ਇਹ ਆ ਖਰਾਬ ਹੋਣ ਦਾ, ਐਂਪਲੀਫਾਇਰ ਨੂੰ ਦਿੱਕਤ ਆ ਗਈ ਸੀ। ਐਂਪਲੀਫਾਇਰ ਲੱਗਿਆ ਹੋਇਆ ਸੀ ਸਟੀਰੀਓ ਇਹਦੇ ਉੱਤੇ, ਜਦੋਂ ਸਟੀਰੀਓ ਐਂਪਲੀਫਾਇਰ ਸ਼ਾਰਟ ਹੋ ਗਿਆ, ਮੌਸਫੈਟ ਸ਼ਾਰਟ ਹੋ ਗਏ, ਤਾਂ ਇਹਦੇ ਵਿੱਚ ਮੰਨ ਕੇ ਚਲੋ ਸਪਲਾਈ ਆ ਗਈ, ਪਾਵਰ ਆ ਗਈ ਹਨਾ, ਮੌਸ ਪਾਵਰ ਦੇ ਦਿੱਤੀ ਸੀ ਇਹਦੇ ਵਿੱਚ, ਤੇ ਉਹਦੇ ਕਾਰਨ ਜਿਹੜਾ ਵੂਫਰ ਖੜਾ ਰਹਿ ਗਿਆ ਤੇ ਵੂਫਰ ਸ਼ਾਰਟ ਹੋ ਗਿਆ। ਨਾਲ ਦੀ ਨਾਲ ਵੋਲਟ ਜ਼ਿਆਦਾ ਮਿਲ ਗਏ, ਪ੍ਰੋਟੈਕਸ਼ਨ ਵੀ ਨਹੀਂ ਕਰਿਆ ਐਂਪਲੀਫਾਇਰ ਨੇ ਤੇ ਇਹਨੂੰ ਉਡਾਤਾ, ਬਿਲਕੁਲ ਖਰਾਬ ਕਰਤਾ। ਤੇ ਦੋਸਤੋ ਲਓ ਜੀ, ਹੁਣ ਆਪਾਂ ਇਹ ਪੱਟ ਤਾਂ ਲਿਆ ਹਨਾ, ਤੇ ਹੁਣ ਆਪਾਂ ਇਹਦੀ ਕਵੈਲ ਇਹਦੇ ਨਾਲ ਦੀ ਮੰਗਵਾ ਕੇ ਇਹਨੂੰ ਇਦਾਂ ਹੀ ਜ਼ਿਆਦਾ ਦੁਬਾਰਾ ਫਿਕਸ ਕਰ ਦਾਂਗੇ। ਤੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਵੀ ਦੁਬਾਰਾ ਬੰਨਣ ਦੀ ਤੁਹਾਨੂੰ ਆ ਵੀਡੀਓ ਪਾਈਏ ਕਿ ਨੈਕਸਟ ਵੀਡੀਓ ਨਾ ਪਾਈਏ ਹਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਦੋਸਤੋ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਕਿਉਂਕਿ ਤੁਹਾਡੇ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਦੱਸਿਓ ਜੀ ਦੋਸਤੋ ਕਮੈਂਟ ਕਰਕੇ, ਠੀਕ ਹੈ। ਨੈਕਸਟ ਵੀਡੀਓ ਆਪਾਂ ਫਿਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਕਿੱਦਾਂ ਤੇ ਕਿੱਥੇ ਕਿੱਥੇ ਇਹਦੀ ਟਰਨਿੰਗ ਸੈੱਟ ਕਰਨੀ ਪੈਂਦੀ ਆ, ਵੀ ਕਿੱਦਾਂ ਇਹਦੀ ਕਿੱਕਰ ਦੇ ਵੂਫਰ ਦੀ ਸੈਟਿੰਗ ਹੁੰਦੀ ਹੈ, ਠੀਕ ਆ। ਕਮੈਂਟ ਜ਼ਰੂਰ ਦੱਸਿਓ ਮੇਰਾ ਵੀਰ। ਓਕੇ ਜੀ, ਮਿਲਦੇ ਨੈਕਸਟ ਵੀਡੀਓ 'ਚ।